ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਆਂ, ਇਹ ਇੱਕ ਸੱਚਾਈ ਤੇ ਚੱਲਣ ਵਾਲੇ ਬੰਦੇ ਦੀ ਬਾਤ ਹੈ। ਤੁਸੀਂ ਬਾਤ 'ਚ ਹੀ ਸੁਣਿਓ ਵੀ ਕੀ ਹੋ ਰਿਹਾ, ਕਿਵੇਂ ਹੋਇਆ। ਇੱਕ ਭਾਈ ਸਾਧੂ ਸੀ, ਦੋ ਉਹਦੇ ਚੇਲੇ ਸੀ ਨਾਲ। ਉਹ ਪਿੰਡ ਦੇ ਵਿੱਚ ਫੇਰੀ ਫੂਰੀ ਪਾਉਂਦੇ ਰਹਿੰਦੇ, ਖਾਣ ਪੀਣ ਨੂੰ ਲੋਕ ਦੇ ਦਿੰਦੇ। ਜਿਵੇਂ ਕਈ ਵਾਰੀ ਆਪਾਂ ਦੇਖਦੇ ਹਾਂ ਪਿੰਡਾਂ 'ਚ ਆਉਂਦੇ ਹੁੰਦੇ ਨੇ, ਤਾਂ ਖਾਲੀ ਨਹੀਂ ਆਪਾਂ ਕੋਈ ਵੀ ਨਹੀਂ ਮੋੜਦਾ ਉਹਨਾਂ ਨੂੰ, ਸੰਤ ਸਾਧੂ ਸਮਝ ਕੇ ਮਹਾਤਮਾ। ਤਾਂ ਇੱਕ ਉਹਨਾਂ ਦਾ ਇਹ ਸੀਗਾ ਵੀ ਉਹ ਜਦੋਂ ਰਹਿਰਾਸ ਹੁੰਦੀ, ਸ਼ਾਮ ਨੂੰ ਰਹਿਰਾਸ ਦਾ ਟਾਈਮ ਹੁੰਦਾ, ਉਹ ਜਿੱਥੇ ਵੀ ਹੁੰਦੇ ਉੱਥੇ ਬੈਠ ਕੇ ਫਿਰ ਉਹ ਆਪਦੇ ਚੇਲਿਆਂ ਨੂੰ ਕਥਾ ਵਚਨ ਕਰਦਾ ਉਹਨਾਂ ਨਾਲ, ਕੋਈ ਨਾ ਕੋਈ ਕੀਰਤਨ ਕਰਦਾ, ਨਾਲ ਸ਼ਬਦ ਸੁਣਾਉਂਦਾ। ਤਾਂ ਇੱਕ ਦਿਨ ਕੀ ਹੋਇਆ, ਪਿੰਡ 'ਚ ਫਿਰ ਫੁਰ ਕੇ ਆਏ ਤਾਂ ਆਥਣ ਹੋ ਗਿਆ ਭਾਈ। ਜਦੋਂ ਰਹਿਰਾਸ ਦਾ ਟਾਈਮ ਹੋ ਗਿਆ, ਉਹ ਤੁਰੇ ਜਾਂਦੇ ਨੇ ਸੜਕ 'ਤੇ, ਪਿੰਡ ਦੇ ਬਾਹਰ ਬਾਹਰ ਪਹੁੰਚ ਗਏ। ਉੱਥੇ ਇੱਕ ਦਰਖਤ ਦੇ ਹੇਠਾਂ ਬੈਠ ਗਏ। ਬੈਠ ਕੇ ਕੱਪੜਾ ਵਿਛਾਇਆ, ਉਹਦੇ 'ਤੇ ਬਹਿ ਕੇ ਆਪਦੇ ਚੇਲਿਆਂ ਨੂੰ ਦੱਸਣ ਲੱਗ ਗਿਆ। ਸ਼ਬਦ ਕੀਰਤਨ ਪੜ੍ਹੇ, ਪਾਠ ਕਰਿਆ। ਫਿਰ ਉਹਨਾਂ ਨੂੰ ਕਹਿੰਦਾ ਵੀ ਇੱਕ ਤੁਸੀਂ ਜੀ ਜ਼ਿੰਦਗੀ 'ਚ ਤਿੰਨ ਗੱਲਾਂ ਯਾਦ ਰੱਖਿਓ। ਉਹ ਕਹਿੰਦੇ ਕਿਹੜੀਆਂ? ਕਹਿੰਦਾ ਇੱਕ ਤਾਂ ਕਦੇ ਵੀ ਝੂਠ ਨਾ ਬੋਲਿਓ, ਝੂਠ ਬੋਲਣਾ ਬਹੁਤ ਪਾਪ ਹੈ। ਉੱਥੇ ਝੂਠ ਬੋਲੋ ਜੇ ਕਿਸੇ ਨੂੰ ਕੋਈ ਤੁਹਾਡਾ ਝੂਠ ਬੋਲੇ ਤੋਂ ਕਿਸੇ ਦੀ ਜਾਨ ਬਚਦੀ ਹੋਵੇ, ਉੱਥੇ ਤੁਸੀਂ ਝੂਠ ਬੋਲੋ। ਕਿਸੇ ਨੂੰ ਨਜਾਇਜ਼ ਕਿਸੇ ਦੀ ਮਾਰ ਪਈ ਹੋਵੇ, ਉਹਦੀ ਜਾਨ ਬਚਦੀ ਹੋਵੇ ਤੁਹਾਡੇ ਝੂਠ ਨਾਲ, ਉੱਥੇ ਬੋਲੋ, ਪਰ ਆਮ ਝੂਠ ਨਹੀਂ ਜ਼ਿੰਦਗੀ 'ਚ ਬੋਲਣਾ ਚਾਹੀਦਾ। ਤਾਂ ਭਾਈ ਉੱਥੇ ਇੱਕ ਬੂਝਿਆਂ ਦੇ ਵਿੱਚ ਚੋਰ ਲੁਕਿਆ ਬੈਠਾ ਸੀ। ਉਹਨੂੰ ਐਂ ਸੀ ਵੀ ਜਦੋਂ ਹਨੇਰਾ ਜਿਹਾ ਹੋ ਗਿਆ ਫਿਰ ਪਿੰਡ 'ਚ ਵੜੂੰਗਾ ਜਾ ਕੇ। ਉਹ ਇਹ ਗੱਲਾਂ ਸੁਣ ਰਿਹਾ ਖੜ੍ਹਾ। ਉਹਨੇ ਗੱਲ ਸੁਣੀ ਵੀ ਸਾਧੂ ਨੇ ਕਿਹਾ ਵੀ ਝੂਠ ਨਹੀਂ ਬੋਲਣਾ ਚਾਹੀਦਾ। ਕਹਿੰਦਾ ਲੈ ਇਹ ਕਿੱਡੀ ਕੁ ਗੱਲ ਹੈ? ਕਹਿੰਦਾ ਝੂਠ ਤਾਂ ਮੈਂ ਨਹੀਂ ਬੋਲੂੰਗਾ। ਕਹਿੰਦਾ ਇਹਨੇ ਚੋਰੀ ਕਰਨ ਨੂੰ ਤਾਂ ਪਾਪ ਕਿਹਾ ਨਹੀਂ। ਕਹਿੰਦਾ ਚੋਰੀ ਤਾਂ ਫਿਰ ਮੈਂ ਕਰੂੰਗਾ, ਝੂਠ ਨਹੀਂ ਬੋਲੂੰਗਾ। ਕਹਿੰਦਾ ਸੱਚ ਬੋਲ ਲਿਆ ਕਰਾਂਗੇ। ਅੱਛਾ, ਦੂਜੀ ਗੱਲ ਉਹ ਸਾਧੂ ਕਹਿੰਦਾ ਆਪਦੇ ਚੇਲਿਆਂ ਨੂੰ, ਵੀ ਦੂਜੀ ਗੱਲ ਇਹ ਹੈ ਵੀ ਜੇ ਕਿਸੇ ਘਰ ਦਾ ਤੁਸੀਂ ਨਮਕ ਖਾ ਲਿਆ ਤਾਂ ਫਿਰ ਉੱਥੇ ਨਮਕ ਹਰਾਮੀ ਨਹੀਂ ਕਰਨੀ, ਕੋਈ ਠੱਗੀ ਠੋਰੀ ਨਹੀਂ ਮਾਰਨੀ, ਉਹਨਾਂ ਦਾ ਆਪਦਾ ਬਣ ਕੇ ਰਹਿਣਾ। ਚੋਰ ਨੇ ਇਹ ਵੀ ਗੱਲ ਸੁਣ ਲਈ, ਕਹਿੰਦਾ ਇਹਦੇ 'ਚ ਵੀ ਨਮਕ ਦਾ ਕੀ ਆ, ਕਹਿੰਦਾ ਆਪਾਂ ਖਾਂਦੇ ਹੀ ਨਹੀਂ ਕਿਸੇ ਦਾ, ਚੋਰੀ ਕਰਨ ਨੂੰ ਤਾਂ ਪਾਪ ਕਿਹਾ ਨਹੀਂ, ਕਹਿੰਦਾ ਇਹ ਵੀ ਠੀਕ ਹੈ, ਕਹਿੰਦਾ ਕੋਈ ਨਾ ਨਮਕ ਨਾ ਖਾਵਾਂਗੇ ਕਿਸੇ ਦਾ। ਤੀਜੀ ਗੱਲ ਉਹਨੇ ਭਾਈ ਚੇਲਿਆਂ ਨੂੰ ਦੱਸੀ ਸਾਧੂ ਨੇ, ਕਹਿੰਦਾ ਜੇ ਕਿਸੇ 'ਤੇ ਅਣਹੱਕੀ ਮਾਰ ਪੈ ਰਹੀ ਹੈ, ਵੀ ਉਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ ਪਰ ਉਹਨਾਂ ਨੂੰ ਬਹੁਤ ਮਾਰ ਪੈ ਰਹੀ ਹੈ, ਉੱਥੇ ਕਹਿੰਦਾ ਫਿਰ ਤੁਸੀਂ ਝੂਠ ਨਹੀਂ ਬੋਲਣਾ, ਸੱਚ ਬੋਲਣਾ, ਵੀ ਉਹਨਾਂ ਨੂੰ ਬਚਾਉਣਾ ਅਣਹੱਕੀ ਮਾਰ ਤੋਂ। ਉਹ ਚੋਰ ਕਹਿੰਦਾ ਲੈ, ਕਹਿੰਦਾ ਇਹ ਵੀ ਕੋਈ ਵੱਡੀ ਗੱਲ ਹੈ, ਕਹਿੰਦਾ ਇਹ ਵੀ ਮੈਂ ਤਾਂ ਕਰ ਲੂੰਗਾ, ਕਹਿੰਦਾ ਚੋਰੀ ਨੂੰ ਤਾਂ ਇੱਥੇ ਵੀ ਸਾਧੂ ਨੇ ਪਾਪ ਨਹੀਂ ਕਿਹਾ। ਚਲੋ ਜੀ ਵਗ ਗਿਆ। ਕਹਿੰਦਾ ਫਿਰ ਆਪਾਂ ਤਕੜੀ ਚੋਰੀ ਕਰਦੇ ਹਾਂ, ਰਾਜੇ ਦੇ ਚੱਲਦੇ ਹਾਂ। ਰਾਜੇ ਦੇ ਮਹਿਲਾਂ 'ਚ ਵਗ ਗਿਆ ਜੀ। ਸੰਤਰੀ ਖੜ੍ਹੇ ਨੇ ਜਦੋਂ ਬਾਹਰ 'ਚ ਗੇਟ, ਕਹਿੰਦਾ ਆਪਾਂ ਊਈਂ ਨਹੀਂ ਵੜ ਕੇ ਜਾਂਦੇ ਕਿਸੇ ਪਾਸੇ ਦੀ, ਗੇਟ ਰਾਹੀਂ ਜਾਵਾਂਗੇ, ਜਦੋਂ ਝੂਠ ਤਾਂ ਆਪਾਂ ਬੋਲਣਾ ਹੀ ਨਹੀਂ। ਉਹਨਾਂ ਨੂੰ ਜਾ ਕੇ ਕਹਿੰਦਾ, ਉਹ ਕਹਿੰਦੇ ਹਾਂ ਵੀ ਤੂੰ ਕੌਣ ਹੈ ਇੱਥੇ ਰਾਤ ਨੂੰ ਫਿਰਦਾ? ਕਹਿੰਦਾ ਜੀ ਮੈਂ ਤਾਂ ਚੋਰ ਹਾਂ। ਉਹ ਕਹਿੰਦੇ ਕੀ ਕਰਨ ਆਇਆ? ਕਹਿੰਦਾ ਮਹਿਲ 'ਚ ਚੋਰੀ ਕਰਨ ਆਇਆ। ਉਹ ਦੋ ਸੰਤਰੀ ਖੜ੍ਹੇ ਅਤੇ ਉਹ ਆਪਸ 'ਚ ਝਾਕਣ ਲੱਗ ਗਏ ਇੱਕ ਦੂਜੇ ਨੂੰ ਵੀ ਚੋਰ ਹੈ, ਮਹਿਲ 'ਚ ਚੋਰੀ ਕਰਨ ਆਇਆ। ਉਹ ਆਪ 'ਚ ਗੱਲ ਕਰਦੇ ਨੇ, ਕਹਿੰਦੇ ਕੋਈ ਉਹਨੂੰ ਮਿਲਣ ਗਿਲਣ ਆਇਆ ਹੋਊ ਰਾਜਾ ਸਾਹਿਬ ਨੂੰ, ਵੀ ਆਪਾਂ ਨੂੰ ਮਖੌਲ ਕਰ ਰਿਹਾ, ਵੀ ਚੱਲ ਇਹਨੂੰ ਫਿਰ ਲੰਘ ਜਾਣ ਦਿੰਦੇ ਹਾਂ ਆਪਾਂ, ਵੀ ਚੋਰ ਐਂ ਥੋੜ੍ਹਾ ਕਹੂ ਵੀ ਮੈਂ ਚੋਰੀ ਕਰਨ ਆਇਆ। ਕਹਿੰਦੇ ਉਹਨੂੰ ਕਹਿੰਦੇ ਕਿ ਚੋਰ ਨੂੰ ਕਹਿੰਦੇ ਸਾਨੂੰ ਕਿਉਂ ਮਖੌਲ ਕਰਦੇ ਹੋ ਜੀ? ਉਹ ਕਹਿੰਦਾ ਮੈਂ ਮਖੌਲ ਨਹੀਂ ਕਰਦਾ, ਮੈਂ ਤਾਂ ਚੋਰ ਹਾਂ, ਚੋਰੀ ਕਰਨ ਆਇਆ ਮਹਿਲ 'ਚ। ਉਹ ਕਹਿੰਦੇ ਚੰਗਾ ਜੀ ਜਾਓ ਲੰਘ ਜਾਓ। ਲੰਘਾ ਤਾ, ਵਗ ਗਿਆ ਭਾਈ, ਜਾ ਕੇ ਖਜ਼ਾਨਾ ਲੱਭ ਕੇ ਬੋਰੀ ਭਰ ਲਈ ਮੋਹਰਾਂ ਦੀ। ਭਰੀ ਹੋਈ ਬੋਰੀ, ਰਾਤ ਦੇ ਦੋ ਢਾਈ ਵੱਜੇ ਹੋਏ। ਕਹਿੰਦਾ ਭੁੱਖ ਵੀ ਲੱਗੀ ਪਈ ਹੈ, ਕਹਿੰਦਾ ਕਹਿੰਦਾ ਲੈ ਇੱਥੇ ਕੁਛ ਖਾ ਦੇਖ ਲੈਂਦੇ ਹਾਂ। ਕਹਿੰਦਾ ਭਾਈ ਉਹਨੂੰ ਰੋਟੀਆਂ ਮਿਲ ਗਈਆਂ, ਰੋਟੀਆਂ ਚੱਕੀਆਂ। ਕਹਿੰਦਾ ਵੀ ਨਮਕ ਤਾਂ ਮੈਂ ਖਾਣਾ ਨਹੀਂ, ਜੇ ਇਸ ਘਰ ਦਾ ਨਮਕ ਖਾਊਂ ਫਿਰ ਮੈਂ ਇਹਨਾਂ ਨੂੰ ਆਪਦਾ ਸਮਝੂੰ, ਚੋਰੀ ਨਹੀਂ ਹੋਣੀ। ਇਸ ਲਈ ਕਹਿੰਦਾ ਇੱਥੇ ਮਿੱਠਾ ਮੁੱਠਾ ਕੋਈ ਗੁੜ ਦੀ ਡਲੀ ਹੋਊ ਜਾਂ ਕੁਛ ਹੋਊ ਹੋਰ ਹੋਊ ਮਿੱਠਾ, ਖੰਡ ਚੀਨੀ ਕਹਿੰਦਾ ਹੋਊ, ਕੋਈ ਗੁੜ ਹੋਊ, ਕਹਿੰਦਾ ਉਹ ਭਾਲਦਾ। ਉਹ ਭਾਈ ਭਾਲਦਾ ਭਲਾਉਂਦਾ ਉਹਨੂੰ ਕੁਛ ਨਾ ਮਿਲਿਆ। ਉਹਨੇ ਇੱਕ ਅਲਮਾਰੀ ਖੋਲ੍ਹੀ, ਉਹਦੇ ਵਿੱਚ ਪਏ ਬਿਸਕੁਟ।
ਕਹਿੰਦਾ ਲੈ ਰੋਟੀਆਂ ਤੋਂ ਆਪਾਂ ਕੀ ਮੱਥਾ ਮਾਰਾਂਗੇ, ਕਹਿੰਦਾ ਬਿਸਕੁਟ ਹੀ ਖਾ ਲੈਂਦੇ ਹਾਂ। ਉਹਨੇ ਭਾਈ ਜਦ ਪਾਇਆ ਮੂੰਹ 'ਚ ਬਿਸਕੁਟ, ਬਿਸਕੁਟ ਨਮਕ ਨਮਕੀਨ। ਉਹ ਉਹ ਕਹਿੰਦਾ ਇਹ ਤਾਂ ਪਾ ਪਾਪ ਹੀ ਹੋ ਗਿਆ ਮੇਰੇ ਤੋਂ। ਕਹਿੰਦਾ ਮੈਂ ਤਾਂ ਬਿਸਕੁਟ ਮਿੱਠੇ ਸਮਝ ਕੇ ਖਾ ਲਏ, ਕਹਿੰਦਾ ਇਹ ਤਾਂ ਨਮਕੀਨ ਨੇ, ਕਹਿੰਦਾ ਇਹ ਤਾਂ ਕੰਮ ਖਰਾਬ ਹੋ ਗਿਆ। ਕਹਿੰਦਾ ਹੁਣ ਇੱਕ ਤਾਂ ਖਾ ਹੀ ਲਿਆ, ਕਹਿੰਦਾ ਰੱਜ ਕੇ ਤਾਂ ਖਾ ਲਾਂ, ਖਾ ਲਏ। ਕਹਿੰਦਾ ਹੁਣ ਆਪਾਂ ਇਸ ਘਰੇ ਚੋਰੀ ਵੀ ਨਹੀਂ ਕਰਦੇ ਹਾਂ। ਕਹਿੰਦਾ ਆਪਾਂ ਪਾਪ ਨਹੀਂ ਕਮਾਉਂਦੇ, ਜਿਵੇਂ ਸਾਧੂ ਨੇ ਕਿਹਾ ਤੀ ਵੀ ਪਾਪ ਹੈ। ਕਹਿੰਦਾ ਆਪਾਂ ਚਲੋ ਚੱਲਦੇ ਹਾਂ। ਭਾਈ ਬੋਰੀ ਸਮਾਨ ਖਿੰਡਿਆ ਪਿਆ, ਮੋਹਰਾਂ ਮੂਹਰਾਂ ਦਾ ਥੈਲਾ ਭਰਿਆ ਪਿਆ, ਉਵੇਂ ਛੱਡ ਕੇ ਆ ਗਿਆ। ਚਲੋ ਜੀ, ਸੰਤਰੀਆਂ ਲਵੇ ਆ ਗਿਆ। ਉਹਨਾਂ ਨੇ ਕਿਹਾ ਵੀ ਕੋਈ ਮਿਲਣ ਆਇਆ ਹੋਊਗਾ, ਵੀ ਕੋਈ ਪ੍ਰੋਬਲਮ ਵਾਲਾ ਹੋਊ ਜਾਂ ਕੋਈ ਜਾਣ ਪਛਾਣ ਵਾਲਾ ਹੋਊ। ਚਲੋ ਲੰਘਾਤਾ, ਬਾਹਰ ਵੀ ਲੰਘਾਤਾ। ਤਾਂ ਭਾਈ ਜਦੋਂ ਸਵੇਰੇ ਉੱਠਿਆ ਰਾਜਾ, ਉਹਨੇ ਦੇਖਿਆ ਖਜ਼ਾਨਾ ਵੀ ਆਹ ਕੀ ਹੋਇਆ ਹੋਇਆ, ਵੀ ਇਹ ਤਾਂ ਗਾਹ ਪੈ ਰਿਹਾ, ਬੋਰੀ ਮੋਹਰਾਂ ਦੀ ਭਰੀ ਵੀ ਪਿਆ ਗੱਟਾ ਇੱਕ, ਵੀ ਚੋਰੀ ਹੋ ਗਈ ਆਪਣੀ ਤਾਂ। ਉਹ ਬੁਲਾ ਲਏ ਜਿਹੜੇ ਸੰਤਰੀ ਖੜ੍ਹੇ ਤੇ ਗੇਟ 'ਤੇ, ਕਹਿੰਦਾ ਵੀ ਆਓ ਅੰਦਰ। ਆ ਗਏ। ਉਹਨਾਂ ਨੂੰ ਕਹਿੰਦਾ ਵੀ ਰਾਤ ਅੰਦਰ ਚੋਰ ਆਏ ਨੇ, ਤੁਸੀਂ ਤਾਂ ਕਹਿੰਦਾ ਪਹਿਰੇ 'ਤੇ ਹੈ ਨਹੀਂ ਸੀ। ਉਹ ਕਹਿੰਦਾ ਨਾ ਜੀ ਅਸੀਂ ਪਹਿਰੇ 'ਤੇ ਹੀ ਤੇ। ਕਹਿੰਦਾ ਫਿਰ ਚੋਰ ਅੰਦਰ ਕਿਵੇਂ ਆ ਗਿਆ? ਦੇਖੋ ਕੀ ਗਾਹ ਪਾਇਆ ਹੋਇਆ, ਬੋਰੀ ਗੱਟਾ ਭਰਿਆ ਪਿਆ ਮੋਹਰਾਂ ਦਾ। ਉਹ ਕਹਿੰਦਾ ਚੋਰ ਚੂਰ ਤਾਂ ਨਹੀਂ ਜੀ, ਕਹਿੰਦਾ ਵੀ ਤੁਹਾਨੂੰ ਇੱਕ ਬੰਦਾ ਮਿਲਣ ਆਇਆ ਸੀ, ਵੀ ਉਹ ਸਾਨੂੰ ਕਹਿੰਦਾ ਸੀ ਵੀ ਮੈਂ ਚੋਰ ਹਾਂ, ਮੈਂ ਮਹਿਲ 'ਚ ਚੋਰੀ ਕਰਨ ਆਇਆ। ਕਹਿੰਦਾ ਅਸੀਂ ਸੋਚਿਆ ਵੀ ਚੋਰ ਦੱਸ ਕੇ ਥੋੜ੍ਹਾ ਆਊਗਾ। ਕਹਿੰਦਾ ਫਿਰ ਅਸੀਂ ਅੰਦਰ ਲੰਘਾਤਾ ਵੀ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੋਣਾ ਹੈ। ਕਹਿੰਦਾ ਜਦੋਂ ਫਿਰ ਉਹ ਗਿਆ ਤੁਹਾਨੂੰ ਮਿਲ ਕੇ, ਕਹਿੰਦਾ ਉਹ ਖਾਲੀ ਹੱਥ ਗਿਆ, ਕਹਿੰਦਾ ਕੋਈ ਚੋਰੀ ਨਹੀਂ ਕਰੀ ਹੋਈ ਤੀ, ਉਹਦੇ ਲਵੇ ਕੁਛ ਵੀ ਨਹੀਂ ਸੀ। ਅਤੇ ਰਾਜਾ ਭਾਈ ਭੈਮਾਨ, ਉਹ ਕਹਿੰਦਾ ਪਹਿਲੀ ਗੱਲ ਤਾਂ ਮੈਨੂੰ ਕੋਈ ਮਿਲਣ ਨਹੀਂ ਆਇਆ ਰਾਤ ਨੂੰ ਉਸ ਟਾਈਮ, ਮੇਰੇ ਲਵੇ ਅੱਜ ਕੋਈ ਨਹੀਂ ਮਿਲਣ ਵਾਲਾ ਆਇਆ ਦੋ ਢਾਈ ਵਜੇ। ਕਹਿੰਦਾ ਚਲੋ ਜੀ, ਸਵੇਰ ਨੂੰ ਕੀ ਹੋਇਆ, ਆਲਾ ਦੁਆਲਾ ਜਿਨ੍ਹਾਂ 'ਤੇ ਸ਼ੱਕ ਤੀ, ਕੋਈ ਗਰੀਬ ਗਰੂਬ ਵਿਚਾਰੇ ਪਿੰਡਾਂ ਵਾਲੇ ਖੇਤਾਂ ਬੰਨਿਆਂ 'ਚ ਜਾਂਦੇ, ਸਾਰੇ ਇਕੱਠੇ ਕਰਕੇ ਫੜ ਲਏ, ਕੁੱਟੇ ਵੀ ਕੋਈ ਤਾਂ ਮੰਨੂਗਾ, ਸਭ ਨੂੰ ਕੁੱਟਾ ਕੁਟਾਪਾ ਚਾੜ੍ਹਨ ਲੱਗ ਗਏ। ਹੁਣ ਜੇ ਕਿਸੇ ਨੇ ਕਰੀ ਹੋਵੇ ਚੋਰੀ ਤਾਂ ਮੰਨੇ ਅਗਲਾ। ਇੰਨੇ ਭਾਈ ਜ਼ਿਮੀਂਦਾਰ ਜਾਂਦੇ ਤੇ ਆਪਦੇ ਖੇਤ ਬੰਨੇ, ਉੱਥੇ ਕਿਤੇ ਉਹ ਬੈਠਾ ਤੀ ਚੋਰ ਜਿਹੜਾ ਗਿਆ ਤੀ ਬਿਸਕੁਟ ਖਾ ਕੇ। ਉਹ ਕੋਲ ਦੀ ਲੰਘੇ ਜਾਂਦੇ ਨੇ, ਉਹ ਗੱਲਾਂ ਕਰਦੇ ਜਾਂਦੇ ਨੇ ਆਪ 'ਚ ਜ਼ਿਮੀਂਦਾਰ ਤਿੰਨ ਚਾਰ ਜਾਣੇ। ਕਹਿੰਦੇ ਲੈ ਕਲਯੁੱਗ ਆ ਗਿਆ, ਕਹਿੰਦਾ ਕਰੀ ਕਿਸੇ ਇੱਕ ਨੇ ਹੋਊਗੀ, ਕਹਿੰਦਾ ਕੁੱਟੀ ਚਾਰ ਚਾਰ ਨੂੰ ਜਾਂਦੇ ਨੇ। ਕਹਿੰਦਾ ਵੀ ਇਹ ਤਾਂ ਗਲਤ ਗੱਲ ਹੈ, ਵੀ ਜਿਹਨੇ ਚੋਰੀ ਕੜੀ ਕਰੀ ਆ ਉਹਨੂੰ ਫੜੋ, ਕੱਢੋ। ਭਾਈ ਉਹਨੇ ਸੁਣ ਲਈ। ਉਹ ਕਹਿੰਦਾ ਸਾਧੂ ਨੇ ਕਿਹਾ ਤੀ ਵੀ ਜੇ ਕਿਸੇ 'ਤੇ ਅਣਹੱਕੀ, ਕਹਿੰਦਾ ਵੀ ਇਹ ਤਾਂ ਅਣਹੱਕੀ ਮਾਰ ਪੈ ਰਹੀ ਹੈ, ਵੀ ਚੋਰੀ ਤਾਂ ਮੈਂ ਕਰੀ ਕਰਨ ਗਿਆ ਤੀ, ਬੋਰੀਆਂ ਮੈਂ ਭਰ ਕੇ ਆਇਆ ਤਾਂ ਮੋਹਰਾਂ ਦੀਆਂ ਗੱਟੇ ਤਾਂ। ਭੱਜ ਲਿਆ ਭਾਈ ਉੱਥੋਂ ਮਹਿਲਾਂ ਨੂੰ, ਜਾ ਕੇ ਵਗ ਗਿਆ ਅੰਦਰ ਰਾਜਾ ਜਿੱਥੇ ਕੁੱਟ ਪੈਂਦੀ ਤੀ ਲੋਕਾਂ ਦੇ, ਰਾਜ ਉਹ ਰਾਜਾ ਬੈਠਾ ਤੀ, ਸੰਤਰੀ ਕੁੱਟ ਰਹੇ ਤੇ ਲੋਕਾਂ ਨੂੰ ਵੀ ਮੰਨੋ ਕਿਹਨੇ ਕਰੀ ਹੈ ਚੋਰੀ। ਉਹ ਜਾ ਕੇ ਕਹਿੰਦਾ ਜੀ ਮੈਂ ਕਰੀ ਹੈ ਕਹਿੰਦਾ ਚੋਰੀ। ਉਹਨਾਂ ਨੇ ਕਹਿੰਦੇ ਲੈ ਪਾਗਲ ਹੈ ਤਾਂ ਕੋਈ, ਫੜ ਕੇ ਬਾਹੋਂ ਬਾਹਰ ਕੱਢਤਾ। ਉਹ ਫੇਰ ਅੰਦਰ ਵਗ ਗਿਆ, ਕਹਿੰਦਾ ਮੈਂ ਕਰੀ ਹੈ ਰਾਜਾ ਸਾਹਿਬ ਚੋਰੀ ਮੈਂ ਕਰੀ ਹੈ। ਉਹ ਫੇਰ ਭਾਈ ਉਹਨੂੰ ਬਾਹਰ ਕੱਢਿਆ ਕਰਨ, ਕਹਿੰਦੇ ਪਾਗਲ ਹੈ ਕੋਈ, ਕਹਿੰਦੇ ਕਹਿੰਦੇ ਆਇਆ ਚੋਰ ਆਇਆ ਕਿ ਕਹੂਗਾ ਵੀ ਹਾਂ ਮੈਂ ਤੁਹਾਡੀ ਚੋਰੀ ਕਰੀ ਆ, ਉਹ ਵੀ ਰਾਜੇ ਦੇ। ਭਾਈ ਜਦੋਂ ਉਹ ਤਿੰਨ ਚਾਰ ਵਾਰੀ ਐਂ ਕਰਿਆ ਉਹਨਾਂ, ਉਹ ਬਾਹਰ ਕੱਢਿਆ ਕਰਨ, ਉਹ ਫੇਰ ਆ ਕੇ ਕਹਿੰਦਾ ਕਰੇ ਮੈਂ ਕਰੀ ਹੈ। ਫੇਰ ਵਜ਼ੀਰ ਕਹਿਣ ਲੱਗਿਆ ਰਾਜਾ ਰਾਜੇ ਨੂੰ, ਕਹਿੰਦਾ ਰਾਜਾ ਸਾਹਿਬ, ਕਹਿੰਦਾ ਇਹ ਬੰਦਾ ਵਾਰ-ਵਾਰ ਆਉਂਦਾ ਵੀ ਆਪਾਂ ਇਹਦੀ ਗੱਲ ਸੁਣੋ ਤਾਂ ਸਹੀ, ਇਹ ਕਹਿੰਦਾ ਕੀ ਹੈ। ਕਹਿੰਦਾ ਆਪਾਂ ਬਿਨਾਂ ਸੁਣੇ ਬਾਹਰ ਧੱਕ ਦਿੰਦੇ ਹਾਂ। ਉਹ ਬਿਠਾ ਲਿਆ, ਕਹਿੰਦੇ ਹਾਂ ਵੀ ਦੱਸ ਤੈਂ ਚੋਰੀ ਕਰੀ ਹੈ? ਉਹ ਕਹਿੰਦਾ ਹਾਂ ਜੀ ਮੈਂ ਆਇਆ ਤੀ, ਕਹਿੰਦਾ ਚੋਰੀ ਕਰੀ ਤਾਂ ਨਹੀਂ, ਕਹਿੰਦਾ ਮੈਂ ਗੱਟਾ ਭਰ ਕੇ ਛੱਡ ਗਿਆ ਸਾਰਾ ਕੁਛ ਇੱਥੇ, ਕਹਿੰਦਾ ਕਰਿਆ ਮੈਂ ਆ ਸਾਰਾ ਕੁਛ। ਉਹ ਹੈਰਾਨ ਹੋ ਗਏ ਵੀ ਲੈ ਇਹ ਕਿਵੇਂ ਹੋ ਸਕਦਾ। ਰਾਜਾ ਕਹਿੰਦਾ ਫਿਰ ਤੈਂ ਗੱਟਾ ਭਰ ਲਿਆ ਮੋਹਰਾਂ ਦਾ, ਫਿਰ ਤੂੰ ਲੈ ਕੇ ਕਿੰਨੀਆਂ ਗਿਆ? ਉਹ ਕਹਿੰਦਾ ਲੱਗਿਆ ਨਹੀਂ ਜੀ, ਮੈਂ ਤਾਂ ਖਾਲੀ ਹੱਥ ਆਇਆ ਤੀ, ਖਾਲੀ ਹੀ ਮੁੜ ਗਿਆ। ਉਹ ਕਹਿੰਦਾ ਕਿਉਂ ਨਹੀਂ ਲੱਗਿਆ? ਫਿਰ ਉਹਨੇ ਸਾਰੀ ਗੱਲਬਾਤ ਸੁਣਾਈ। ਕਹਿੰਦਾ ਪਹਿਲੀ ਗੱਲ ਤਾਂ ਜੀ ਵੀ ਮੈਂ ਸਾਧੂ ਤੋਂ ਸੁਣਿਆ ਤੀ ਵੀ ਝੂਠ ਨਹੀਂ ਬੋਲਣਾ, ਕਹਿੰਦਾ ਮੈਂ ਇਸ ਲਈ ਸੱਚ ਦੱਸ ਕੇ ਅੰਦਰ ਵੜਿਆ ਤੀ ਵੀ ਮੈਂ ਚੋਰ ਹਾਂ। ਕਹਿੰਦਾ ਪੁੱਛੋ ਤੁਹਾਡੇ ਸੰਤਰੀਆਂ ਨੂੰ ਵੀ ਮੈਂ ਇਹਨਾਂ ਨੂੰ ਕਿਹਾ ਤੀ ਮੈਂ ਮੈਂ ਚੋਰੀ ਕਰਨ ਆਇਆ, ਮੈਂ ਚੋਰ ਹਾਂ। ਉੱਤੋਂ ਕਹਿੰਦਾ ਮੈਂ ਮੋਹਰਾਂ ਮਾਰਾਂ ਚੱਕ ਲਈਆਂ, ਭਰ ਲਏ ਗੱਟੇ। ਕਹਿੰਦਾ ਮੈਨੂੰ ਭੁੱਖ ਲੱਗੀ, ਮੈਂ ਖਾਣ ਪੀਣ ਨੂੰ ਦੇਖਣ ਲੱਗ ਗਿਆ। ਕਹਿੰਦਾ ਮੈਨੂੰ ਬਿਸਕੁਟ ਮਿਲ ਗਏ, ਨਮਕੀਨ, ਮੈਂ ਉਹ ਖਾ ਲਏ। ਫੇਰ ਕਹਿੰਦਾ ਸਾਧੂ ਦੀ ਗੱਲ ਯਾਦ ਆ ਗਈ ਵੀ ਜਿੱਥੇ ਨਮਕ ਖਾ ਲਵੇ ਜਿਹੜੇ ਘਰ ਦਾ, ਉੱਥੇ ਨਮਕ ਹਰਾਮੀ ਨਾ ਕਰੇ, ਵੀ ਉਹਨੂੰ ਆਪਦਾ ਬਣਾਵੇ। ਕਹਿੰਦਾ ਜਦ ਮੈਂ ਤੁਹਾਡੇ ਘਰ ਦੇ ਬਿਸਕੁਟ ਖਾ ਲਏ, ਨਮਕ ਖਾ ਲਿਆ, ਫਿਰ ਕਹਿੰਦਾ ਮੇਰਾ ਜੀਅ ਨਹੀਂ ਕਰਿਆ ਚੋਰੀ ਨੂੰ। ਕਹਿੰਦਾ ਮੈਂ ਭਰ ਕੇ ਗੱਟੇ ਗੁੱਟੇ ਇੱਥੇ ਹੀ ਧਰ ਗਿਆ। ਕਹਿੰਦਾ ਵੀ ਮੈਂ ਇੱਕ ਮੋਹਰ ਇੱਕ ਵੀ ਚੱਕ ਕੇ ਨਹੀਂ ਲੱਗਿਆ। ਉਹ ਕਹਿੰਦਾ ਫਿਰ ਤੂੰ ਦੱਸਣ ਆਇਆ ਹੁਣ ਤੂੰ, ਤੈਨੂੰ ਡਰ ਨਹੀਂ ਲੱਗਿਆ? ਉਹ ਕਹਿੰਦਾ ਨਾ ਜੀ, ਡਰ ਕਾਹਦਾ ਤੀ, ਕਹਿੰਦਾ ਜਦੋਂ ਮੈਂ ਚੋਰੀ ਕਰੀ ਹੋਈ ਨਹੀਂ। ਕਹਿੰਦਾ ਕਹਿੰਦਾ ਸਾਧੂ ਨੇ ਕਿਹਾ ਤੀ ਤੀਜੀ ਗੱਲ ਚੇਲਿਆਂ ਨੂੰ, ਕਹਿੰਦਾ ਮੈਂ ਸੁਣ ਲਈ ਖੜ੍ਹ ਕੇ, ਵੀ ਜੇ ਕਿਸੇ 'ਤੇ ਅਣਹੱਕੀ ਮਾਰ ਪੈਂਦੀ ਹੋਵੇ ਤਾਂ ਉੱਥੇ ਜਾ ਕੇ ਉਹਨੂੰ ਬਚਾਓ, ਸੱਚਾਈ ਦੱਸੋ। ਇਸ ਲਈ ਕਹਿੰਦਾ ਮੈਨੂੰ ਪਤਾ ਲੱਗਿਆ ਤੀ ਵੀ ਤੁਸੀਂ ਇਹਨਾਂ ਨੂੰ ਕੁੱਟ ਰਹੇ ਹੋ। ਕਹਿੰਦਾ ਇਹਨਾਂ ਨੂੰ ਸਾਰਿਆਂ ਨੂੰ ਛੱਡੋ ਪਹਿਲਾਂ, ਕਿਸੇ ਨੇ ਕੁਛ ਨਹੀਂ ਕਰਿਆ। ਕਹਿੰਦਾ ਮੈਂ ਆ ਤੁਹਾਡਾ ਗੁਨਾਹਗਾਰ, ਪਰ ਚੋਰੀ ਕਹਿੰਦਾ ਮੈਂ ਵੀ ਨਹੀਂ ਕਰੀ, ਨਮਕ ਹਰਾਮ ਨਹੀਂ ਮੈਂ ਕਹਿੰਦਾ ਕਰਿਆ। ਮੈਂ ਤਾਂ ਆ ਗਿਆ ਵੀ ਇਹਨਾਂ 'ਤੇ ਤਾਂ ਐਵੇਂ ਮਾਰ ਪਈ ਜਾਂਦੀ ਹੈ, ਵੀ ਕੰਮ ਸਾਰਾ ਮੈਂ ਕਰਿਆ। ਰਾਜਾ ਕਹਿਣ ਲੱਗਿਆ ਇਹਨੂੰ ਅੰਦਰ ਬੰਦ ਕਰੋ ਜੇਲ੍ਹ 'ਚ। ਵਜ਼ੀਰ ਕਹਿੰਦਾ ਨਹੀਂ ਜੀ ਮਹਾਰਾਜ ਸਾਹਿਬ, ਕਹਿੰਦਾ ਤੁਸੀਂ ਇਹਦੀਆਂ ਗੱਲਾਂ ਤਾਂ ਫੜੋ, ਕਹਿੰਦਾ ਇਹ ਤਾਂ ਬਹੁਤ ਇਮਾਨਦਾਰ ਚੋਰ ਹੈ। ਕਹਿੰਦਾ ਜਦੋਂ ਮੋਹਰਾਂ ਭਰੀ ਲਈਆਂ ਚੱਕ ਕੇ ਵੀ ਲਿਜਾ ਸਕਦਾ ਤੀ, ਕੀ ਹੋ ਗਿਆ ਜੇ ਚਾਰ ਬਿਸਕੁਟ ਖਾ ਗਿਆ। ਕਹਿੰਦਾ ਇਹ ਬੰਦਾ ਤਾਂ ਆਪਾਂ ਨੂੰ ਬਹੁਤ ਕੰਮ ਦੇਊਗਾ। ਰਾਜਾ ਕਹਿੰਦਾ ਕਿਵੇਂ ਦੇਊਗਾ ਕੰਮ? ਉਹ ਕਹਿੰਦਾ ਤੁਸੀਂ ਸੋਚੋ, ਚਾਰ ਬਿਸਕੁਟ ਖਾ ਕੇ ਤਾਂ ਕਹਿੰਦਾ ਇਹ ਤੁਹਾਨੂੰ ਆਪਦਾ ਸਮਝਣ ਲੱਗ ਗਿਆ ਵੀ ਮੇਰਾ ਹੁਣ ਇਹ ਇੱਕ ਮਹਿਲ, ਮੇਰੇ ਸਾਰਾ ਸਮਾਨ, ਵੀ ਮੈਂ ਆਪਦੇ ਘਰੋਂ ਕਿਉਂ ਚੱਕਾਂ ਮੋਹਰਾਂ। ਕਹਿੰਦਾ ਭਰ ਕੇ ਗੱਟੇ ਉੱਥੇ ਧਰ ਗਿਆ। ਕਹਿੰਦਾ ਤੁਸੀਂ ਇਹਨੂੰ ਜੇਲ੍ਹ 'ਚ ਨਾ ਦਿਓ, ਇਹਨੂੰ ਤਾਂ ਕਹਿੰਦਾ ਤੁਸੀਂ ਅੱਧਾ ਰਾਜ ਪਾਟ ਸੰਭਾਲੋ ਆਪਦਾ। ਕਹਿੰਦਾ ਇਹ ਤਾਂ ਗਾਹਾਂ ਵਧਾਉਣ ਵਾਲਾ ਬੰਦਾ ਹੈ। ਭਾਈ ਉਹ ਤੁਹਾਨੂੰ ਪਤਾ ਰਾਜੇ ਜਿਵੇਂ ਹੁੰਦੇ ਨੇ ਕੰਨਾਂ 'ਤੇ ਕੱਚੇ। ਉਹ ਕਹਿੰਦੇ ਵੀ ਠੀਕ ਹੈ। ਕਹਿੰਦੇ ਚੱਲ ਵੀ ਤੈਨੂੰ ਅੱਧਾ ਰਾਜ ਭਾਗ ਦਿੱਤਾ, ਕਹਿੰਦੇ ਤੈਨੂੰ ਤੀਜੇ ਤਿੰਨ ਹਿੱਸੇ ਪਾਵਾਂਗੇ। ਕਹਿੰਦਾ ਵੀ ਤੈਨੂੰ ਤੀਜੇ ਹਿੱਸੇ ਦਾ ਭਾਗ ਦਿੱਤਾ, ਰਾਜ ਭਾਗ। ਕਹਿੰਦਾ ਛੇ ਮੇਰੀਆਂ ਰਾਣੀਆਂ ਨੇ, ਕਹਿੰਦਾ ਦੋ ਰਾਣੀਆਂ ਤੂੰ ਲੈ ਲੈ। ਰਾਜਾ ਉਹਨੂੰ ਕਹਿੰਦਾ ਰਾਜ ਭਾਗ ਦੇਤਾ ਭਾਈ ਤੀਜੇ ਹਿੱਸੇ ਦਾ, ਦੋ ਉਹਨੂੰ ਰਾਣੀਆਂ ਦੇਤੀਆਂ। ਚਲੋ ਚੋਰ ਤੋਂ ਚੰਗੇ ਕੰਮ ਕਰਦਾ ਕਰਨ ਲੱਗ ਗਿਆ, ਰਾਜੇ ਦੇ ਬਰਾਬਰ ਰਾਜ ਭਾਗ ਮਿਲ ਗਿਆ। ਇੰਨੀ ਕੁ ਮੇਰੀ ਬਾਤ। ਇਸ ਲਈ ਕਹਿੰਦੇ ਵੀ ਝੂਠ ਨਾ ਕਦੇ ਵੀ ਬੋਲੋ, ਝੂਠ ਬੋਲਣਾ ਪਾਪ ਹੁੰਦਾ। ਸੱਚਾਈ ਦੇ ਵਿੱਚ ਚੰਗੀ ਗੱਲ ਹੁੰਦੀ ਹੈ, ਆਪਾਂ ਨੂੰ ਪਤਾ ਹੀ ਹੈ। ਇੱਕ ਝੂਠ ਛੁਪਾਉਣ ਖਾਤਰ ਸੌ ਹੋਰ ਬੋਲਣੇ ਪੈਂਦੇ ਨੇ। ਇੰਨੀ ਕੁ ਮੇਰੀ ਬਾਤ ਜੀ, ਲੇਖੇ ਲਾਇਓ ਮੈਨੂੰ।